Muktsar Sahib ਦੇ pind ਹਰਾਜ ਦੇ ਵਿੱਚ ਪੈਂਤੀ ਤੋਂ ਚਾਲੀ ਏਕੜ ਖੜੀ ਕਣਕ ਦੀ ਫਸਲ ਸੁਆਹ ਹੋ ਗਈ ਹੈ। ਤਾਜ਼ੇ ਕਿ ਕਿਸਾਨਾਂ, ਮਜ਼ਦੂਰਾਂ ਅਤੇ ਦਮਕਲ ਵਿਭਾਗ ਦੀਆਂ ਗੱਡੀਆਂ ਨੇ ਰਲ ਕੇ ਇਸ ਅੱਗ ਤੇ ਕਾਬੂ ਪਾਇਆ। ਖੇਤਾਂ ਦੇ ਵਿੱਚ ਸ਼ਰਾਬ ਅਤੇ ਸਿਗਰਟਾਂ ਵੀ ਮਿਲੀਆਂ ਨੇ। ਸੋ ਕਿਸਾਨਾਂ ਨੇ ਕਿਹਾ ਹੈ ਕਿ ਇਸ ਕਰਕੇ ਹੀ ਅੱਗ ਲੱਗੀ ਹੋਵੇਗੀ। ਸੋ ਫਿਲਹਾਲ ਪਿੰਡ ਵਾਸੀਆਂ ਤੇ ਕਿਸਾਨਾਂ ਨੇ ਹੋਰ ਸੈਂਕੜੇ ਏਕੜ ਕਣਕ ਦਾ ਨੁਕਸਾਨ ਹੋਣ ਤੋਂ ਬਚਾਅ ਕਰ ਲਿਆ ਹੈ।
ਅੱਗ ਮੇਰੇ ਵੇਂਹਦੇ ਵੇਂਹਦੇ ਲੱਗ ਗਈ ਜੀ। ਖੇਤ ਆਇਆ ਸੀਗਾ ਮੈਂ, ਮਸ਼ੀਨ ਦਾ ਪਤਾ ਲੈਣ ਗਿਆ ਸੀਗਾ ਜੀ। ਮੇਰੇ ਵੇਂਹਦੇ ਵੇਂਹਦੇ ਇੱਥੇ ਜੀ ਕੋਈ ਸੀਗਾ, ਕੋਈ ਸ਼ਰਾਰਤੀ ਅਨਸਰ ਸੀਗਾ, ਕੋਈ ਸ਼ਰਾਬ ਦੀ ਬੋਤਲ ਪਈ ਸੀ, ਕੋਈ ਬੀੜੀ ਸੱਟ ਗਿਆ। ਪਹਿਲਾਂ ਤਾਂ ਮੈਂ ਹੱਥੀਂ ਬਹੁਤ ਬੁਝਾਈ, ਬਾਂਹ ਮੇਰੀ ਮੱਚ ਗਈ ਸਾਰੀ, ਮੇਰਾ ਮੇਰਾ ਕੰਨ ਮੱਚ ਗਿਆ ਸਾਰਾ। ਫਿਰ ਮੈਂ ਭੱਜ ਕੇ ਜਾ ਕੇ tractor ਘਰੋਂ ਲਿਆ ਕੇ ਤਵੀਆਂ ਮਗਰ ਪਾ ਕੇ ਬਾਈ ਜੰਨੀ ਚੋਕਾ ਕੇ ਬਹੁਤ ਹਿੰਮਤ। ਮੇਰੀ ਆਪ ਦੀ ਇਕੱਲੇ ਦੀ ਦੋ ਕਿੱਲੇ ਮੱਚੀ ਆ, ਮੇਰੇ ਹੋਰ ਭਰਾ ਸੀਗੇ ਮੇਰੇ ਵਰਗੇ ਸਾਰੇ, ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਕਿੱਲੇ, ਚਾਰ ਚਾਰ ਕਿੱਲੇ ਹਰੇਕ ਘਰ ਦੇ ਮੱਚ ਗਏ। ਤਕਰੀਬਨ ਇਹ ਮੇਰੇ ਹਿਸਾਬ ਨਾਲ ਜੀ ਬਾਹਲਾ ਨਹੀਂ ਤਾਂ ਸੱਠ ਤੋਂ ਸੱਤਰ ਕਿੱਲੇ ਕਣਕ ਮੱਚ ਗਈ। ਸਰਕਾਰ ਤੋਂ ਮੰਗ ਕਰਦੇ ਆ ਜੀ, ਬਸ ਸਾਨੂੰ ਇਨਸਾਫ ਮਿਲੇ ਜੀ, ਜਿਹੜੇ ਨੇ ਸਾਡੀ ਨਾਲ ਗਲਤ ਸ਼ਰਾਰਤ ਕੀਤੀ ਹੈ ਜੀ ਨੇ ਉਹਨੂੰ।
ਬੀੜੀ ਬੂੜੀ ਪੀਤੀ ਸੀ ਉਹਨਾਂ ਦਾ ਸ਼ਾਇਦ, ਤੇ ਉਹ ਤੋਂ ਹੀ ਵਧੀ ਹੈ ਜੀ। ਸਾਡੇ ਪਿੰਡ ਦੇ ਵੀਹ ਪੱਚੀ ਕਿੱਲੇ ਸਾਡੇ ਪਿੰਡ ਦੇ ਹੋਣਗੇ ਜੀ, ਕੁਛ ਨਾ ਖੋਖਰ ਦਾ ਰਕਬਾ ਬਚਿਆ, ਸੱਠ ਸੱਤਰ ਕਿੱਲਿਆਂ ਦੇ ਨੇੜੇ ਤੇੜੇ ਹੋਊਗਾ ਜੀ ਨੁਕਸਾਨ। ਇਹ ਮੁਆਵਜ਼ਾ ਦਿੱਤਾ ਜਾਵੇ ਜੀ।
ਤਿੰਨ ਕਿੱਲੇ ਕਣਕ ਸੀਗੀ, ਉਹਦੇ ਚੋਂ ਕੋਈ ਅੱਧਾ ਕਿੱਲਾ ਭਾਵੇਂ ਬਚੀ ਹੋਵੇ, ਨਹੀਂ ਸਾਰੀ ਅੱਗ ਦੀ ਲਪੇਟ ਚ ਆ ਗਈ। ਕਾਰਨ ਤਾਂ ਨਹੀਂ ਕੋਈ ਕਹਿ ਸਕਦੇ, ਹੌਲੀ ਹੌਲੀ ਪਤਾ ਲੱਗੂਗਾ ਜੀ। ਨਾਲ ਇੱਕ ਗੁਆਂਢੀ ਦੀ ਪ੍ਰਗਟ ਸਿੰਘ ਸਨ ਭਾਗ ਸਿੰਘ, ਇੱਕ ਹੈਗਾ ਜੀ ਗੁਰਪ੍ਰੀਤ ਸਿੰਘ ਸਨ ਜਗਰਾਜ ਸਿੰਘ, ਉਹਦੀ ਕਣਕ ਹੀ ਨਾਲ। ਇਹ ਤਾਂ ਕੋਈ ਪਤਾ ਨਹੀਂ ਲੱਗਦਾ ਜੀ, ਕਾ- ਰਕ- ਰਕਬਾ ਕਾਫੀ ਹੈ, ਰਾਜਾਂ ਨੂੰ ਜਾਂਦੇ ਆ ਜੀ, ਜਾਂ ਰਾਜਾਂ ਨਹੀਂ ਜਾਏ ਤਾਂ ਪਤਾ ਲੱਗੂਗਾ। ਤੇ ਆਪਣੇ ਇੱਧਰ ਗਾਂਹ ਵੇਖਿਆ ਕਿਹੜਾ ਨੁਕਸਾਨ ਆ ਕੇ ਕਿੰਨਾ ਹੋਇਆ ਜੀ, ਘਰੇ ਤੁਰੇ ਹੀ ਆਏ, ਅਸੀਂ ਬਾਹਰ ਸੀਗੇ, ਸਾਨੂੰ ਪਤਾ ਲੱਗਿਆ। ਮੰਗ ਇਹ ਤੋਂ ਮੁਆਵਜ਼ੇ ਦੀ ਮੰਗ ਕਰਦੇ ਆ ਜੀ, ਜੋ ਬਣਦਾ ਇਹਦਾ ਉਹ ਰਕਮ ਦਿੱਤੀ ਜਾਵੇ।